ਹੋਈ ਤੇ ਮੇਰੇ ਕਿੰਨੇ ਪੈਸੇ ਲੱਗੇ ਸੀ, ਮੈਂ ਕਿੱਥੇ ਆਇਆ।
ਕਿਵੇਂ 3 ਸਾਲ ਦਾ ਟਾਈਮ ਕੱਢਿਆ।
ਉਹ ਬੰਦੇ ਨੇ ਮੇਰੀ ਪਦਰੋਨਾਮੈਂਟੋ 4 ਮਹੀਨਿਆਂ ਬਾਅਦ ਕਟਵਾਤੀ ਸੀ ਤੇ ਮੈਂ ਲਿਆ ਸੀ ਤੇ 500 ਯੂਰੋ ਤੇ।
ਪਹਿਲਾ ਕੰਮ
ਬੰਦਾ ਏਅਰਪੋਰਟ ਤੇ ਲੈਣ ਨਹੀਂ ਆਇਆ ਸੀ, ਕਿ ਏਅਰਪੋਰਟ ਤੇ ਮੈਨੂੰ ਲੈਣ ਉਹ ਨਹੀਂ ਆਇਆ।
ਮੈਨੂੰ 500
ਮੈਂ ਕੰਟਰੀ ਆ, ਮੈਨੂੰ ਸਪੇਨ ਬਾਰੇ ਨਹੀਂ ਪਤਾ ਹੁੰਦਾ ਸੀ।
ਮੁਸਲਿਮ
ਪੁਲਿਸ ਵਾਲਿਆਂ ਕੋਲ ਹੀ ਜਾ ਕੇ ਕਹਿ ਦਿੰਦਾ ਮੈਨੂੰ ਜੀ ਮੈਂ ਪਦਰੋਨਾਮੈਂਟੋ ਕਰਾਉਣੀ ਹੈ ਤੇ ਮੇਰੀ ਪਦਰੋਨਾਮੈਂਟੋ ਕਰ ਦੋ, ਮੈਂ ਪਾਸਪੋਰਟ ਜਾਂ ਹੋਰ ਕਿਸੇ ਕੰਟਰੀ ਨੂੰ ਮੂਵ ਹੋ ਜਾਓ।
ਜਰਮਨ
ਜੇ ਅਸੀਂ 5.5 ਬੈਂਡ ਲਏ ਸੀ, ਉਦੋਂ ਮੈਂ ਤੀਰ ਨਹੀਂ ਮਾਰਿਆ ਪਹਿਲੀ ਵਾਰੀ।
ਪੈਸੇ।
ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ, ਠੀਕ ਠਾਕ ਤੇ ਫਿੱਟ ਫਾਟ ਹੋਵੋਗੇ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗਾ ਮੈਂ ਕਿਉਂ ਬਾਹਰ ਆਇਆ ਸੀ, ਮੈਂ ਕਿਉਂ ਬਾਹਰ ਆਇਆ ਸੀ ਤੇ ਮੇਰੇ ਨਾਲ ਕੀ ਕੀ ਹੋਇਆ, ਕੀ ਸਿਚੁਏਸ਼ਨ ਸੀ, ਕੀ ਬਣਿਆ, ਕਿੱਥੇ ਮੈਂ ਆਇਆ ਸੀ ਤੇ ਕਦੋਂ ਆਇਆ ਸੀ ਤੇ ਕੀ ਮੇਰਾ ਤਜਰਬਾ ਰਿਹਾ। ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਦੀ ਕੋਸ਼ਿਸ਼ ਕਰਦਾ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਮੈਂ ਕਿਉਂ ਬਾਹਰ ਆਇਆ ਸੀ, ਮੈਂ ਕਿਉਂ ਬਾਹਰ ਆਇਆ ਸੀ, ਧਿਆਨ ਦਿਓ, ਮੈਂ ਆਪਦੀਆਂ ਗੱਲਾਂ ਦੱਸਣ ਲੱਗਾ, ਤੁਹਾਨੂੰ ਸ਼ੇਅਰ ਕਰਦਾ ਗੱਲਾਂ, ਤੁਹਾਨੂੰ ਕਾਫੀ ਕੁਝ ਸਿੱਖਣ ਨੂੰ ਮਿਲੂਗਾ। ਤੇ ਤੁਸੀਂ ਆ ਜਾਓ ਮੇਰੇ ਨਾਲ, ਕਰਦੇ ਹਾਂ ਵੀਡੀਓ ਆਪਾਂ ਸਟਾਰਟ। ਤੇ ਹਾਂਜੀ ਦੋਸਤੋ, ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸ ਰਿਹਾ ਮੈਂ ਕਿਉਂ ਬਾਹਰ ਆਇਆ ਸੀ। ਇਹ ਕਹਾਣੀ ਸਟਾਰਟ ਹੁੰਦੀ ਆ, ਪਹਿਲਾਂ ਇੰਡੀਆ ਤੋਂ ਦੱਸਦਾ ਮੈਂ ਕੀ ਕਰਦਾ ਸੀ, ਉੱਥੇ ਕੀ ਸਟੱਡੀ ਸੀ ਤੇ ਇੱਥੇ ਮੈਂ ਕਿਵੇਂ ਆਇਆ, ਕਿਉਂਕਿ ਮੇਰਾ ਸਟੱਡੀ ਵੀਜ਼ਾ ਲੱਗਿਆ ਸੀ। ਮੈਂ ਤੁਹਾਨੂੰ ਦੱਸਦਾ, ਇਹ ਗੱਲ ਹੈਗੀ ਆ 2014 ਦੀ। ਉਦੋਂ ਪਹਿਲਾਂ ਮੇਰੀ ਸਟੱਡੀ ਸੀ ਇੰਡੀਆ ਵਿੱਚ, ਪਲੱਸ 2 ਕੀਤੀ ਸੀ। ਉਦੋਂ ਮੁੜ ਕੇ ਮੇਰਾ ਮੈਡੀਕਲ ਫੀਲਡ ਸੀਗਾ, ਮੈਂ ਆਪਰੇਸ਼ਨ ਕਰਦਾ ਸੀ। ਮੈਂ ਉੱਥੇ ਕੋਰਸ ਕੀਤਾ ਸੀਗਾ OT assistant, ਗਰਾਰੀ ਅੜਨ ਲੱਗ ਗਈ ਹੁਣ ਤਾਂ, OT assistant ਦਾ, OT assistant ਦਾ ਕੋਰਸ ਸੀ ਮੇਰਾ। ਇੰਡੀਆ ਦੇ ਵਿੱਚ ਮੇਰਾ ਕੋਰਸ ਸੀਗਾ OT assistant ਦਾ, ਜਿਹੜਾ ਕਿ ਡਾਕਟਰ ਨਾਲ ਆਪਰੇਸ਼ਨ ਕਰਦਾ। ਮੈਂ ਘੱਟੋ ਘੱਟ 200-300 ਆਪਰੇਸ਼ਨ ਕੀਤੇ ਆਰਥੋਪੈਡਿਕ ਸਰਜਨ ਦੇ ਨਾਲ। ਜਿਹੜੇ ਆਰਥੋ ਦੇ ਡਾਕਟਰ ਹੁੰਦੇ, ਜਿਹੜੇ ਹੱਡੀਆਂ ਦੇ ਟੁੱਟੇ ਭੱਜੇ ਕੇਸ ਕਰਦੇ, ਉਹਨਾਂ ਡਾਕਟਰਾਂ ਦੀ ਮੈਂ ਗੱਲ ਕਰਦਾ। ਉਹਨਾਂ ਨਾਲ ਮੈਂ ਘੱਟੋ ਘੱਟ 200-300 ਆਪਰੇਸ਼ਨ ਕੀਤਾ ਸੀਗਾ ਆਰਥੋਪੈਡਿਕ ਦੇ। ਉਹ ਕਰਦੇ ਕਰਦੇ ਨਾ ਮੈਨੂੰ ਉਹਦੇ ਵਿੱਚ ਬੜਾ ਵਧੀਆ ਕੰਮ ਸੀ, ਬੜਾ ਸਿਸਟਮ ਚੱਲਦਾ ਸੀ, ਮੈਂ ਬੜਾ ਖੁਸ਼ ਸੀ ਕਿਉਂਕਿ ਮੈਡੀਕਲ ਫੀਲਡ ਮੇਰਾ ਰਿਹਾ ਸਟਾਰਟਿੰਗ ਤੋਂ। ਤੇ ਉਹ ਗੱਲਾਂ ਕਰਦੇ ਕਰਦੇ ਨਾ, ਕਿਉਂਕਿ ਉਹਦੇ ਬੇਸ ਤੇ ਨਾ ਮੈਨੂੰ ਫਿਰ ਜੌਬ ਵਿੱਚ ਬੜੀ ਦਿੱਕਤ ਆਉਂਦੀ ਸੀ, ਕਿਉਂਕਿ ਆਪਣੀ ਜਨਰਲ ਕੈਟਾਗਰੀ ਸੀ। ਜਨਰਲ ਕੈਟਾਗਰੀ ਦੇ ਵਿੱਚ ਉਹ ਟਾਈਮਾਂ ਦੇ ਜਿਹੜੇ ਮੇਰੇ ਭਰਾ ਮੇਰੀ ਉਮਰ ਦੇ, ਉਹਨਾਂ ਨੂੰ ਪਤਾ ਹੋਣਾ, ਮੇਰੇ ਪੁਆਇੰਟ ਲੈਸ ਹੋ ਜਾਂਦੇ ਸੀ। ਚਲੋ ਮੇਰਾ ਇੰਟਰਸਟ ਪਿਆ ਮੈਡੀਕਲ ਦੇ ਨਾਲ ਨਾਲ ਬਾਹਰ ਦਾ, ਤੇ ਉਦੋਂ ਅੱਗੇ ਫਿਰ ਮੈਂ ਬਾਹਰ ਲਈ ਕਿਹੜੇ ਕਿਹੜੇ ਐਫਰਟ ਕੀਤੇ ਤੇ ਕੀ ਕੀ ਹੋਇਆ ਮੇਰੇ ਨਾਲ, ਮੈਂ ਸਾਰੀਆਂ ਗੱਲਾਂ ਕਰਦਾ ਪਿਆ ਵੀਡੀਓ ਦੇ ਨਾਲ। ਵੀਡੀਓ ਤੁਸੀਂ ਸਕਿਪ ਨਹੀਂ ਕਰਨੀ, ਵੀਡੀਓ ਆਪਣੀ ਕੰਟੀਨਿਊ ਚੱਲਦੀ ਪਈ ਆ। ਉਦੋਂ ਅੱਗੇ ਮੇਰਾ ਇੰਟਰਸਟ ਬਣ ਗਿਆ ਬਾਹਰ ਦਾ, ਬਾਹਰ ਜਾਇਆ ਜਾਵੇ। ਪਹਿਲਾਂ ਤਾਂ ਮੈਂ ਸਟੱਡੀ ਪੂਰੀ ਕੀਤੀ ਮੈਡੀਕਲ ਦੀ। ਮੈਡੀਕਲ ਦੇ ਵਿੱਚ ਮੈਂ ਪੜ੍ਹਦਾ ਰਿਹਾ ਤੇ ਸਾਰੇ ਆਪਰੇਸ਼ਨ ਥੀਏਟਰ ਕੀ ਸਾਰਾ ਕੁਝ ਮੈਂ ਮੈਨੇਜ ਕਰਦਾ ਸੀ। ਮੇਰੀ ਉੱਥੇ ਇਹ ਜੌਬ ਬਣ ਗਈ ਸੀਗੀ। ਤੇ ਅੱਜ ਦੇ ਟਾਈਮ 'ਚ ਮੇਰੇ ਦੋਸਤ ਕਾਫੀ ਇੰਡੀਆ ਵਿੱਚ ਚੰਗੀ ਜੌਬ ਸਰਕਾਰੀ ਤੇ ਹੈਗੇ ਆ, ਬਟ ਮੈਂ ਨਹੀਂ ਕੀਤੀ, ਮੈਂ ਪ੍ਰੈਫਰ ਨਹੀਂ ਕੀਤੀ, ਮੇਰੀ ਬ੍ਰੇਕ ਉੱਥੇ ਨਹੀਂ ਲੱਗੀ। ਮੇਰੀ ਸੋਚ ਕੁਝ ਹੋਰ ਸੀ ਉਹਨਾਂ ਨਾਲੋਂ, ਮੇਰੀ ਸੋਚ ਇਹ ਨਹੀਂ ਸੀ, ਮੇਰੀ ਸੋਚ ਵੱਖਰੀ ਸੀ ਵੀ ਮੇਰੀ ਬ੍ਰੇਕ ਇੱਥੇ ਨਹੀਂ ਪੈਣੀ, ਮੇਰਾ ਕੁਝ ਮਾਮਲਾ ਹੋਰ ਹਿਸਾਬ ਦਾ।
ਲਓ ਜੀ, ਮੈਂ ਜੌਬ ਟਰਾਈ ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ, ਮੈਨੂੰ ਜਨਰਲ ਕੈਟਾਗਰੀ ਕਰਕੇ ਜੌਬ ਨਹੀਂ ਮਿਲੀ। ਫਿਰ ਉਹਨਾਂ ਟਾਈਮਾਂ ਦੇ ਵਿੱਚ ਨਾ ਆਈਲੈਟਸ ਦਾ ਦੌਰ ਬੜਾ ਚੱਲਿਆ। ਉਦੋਂ ਆਈਲੈਟਸ ਬਹੁਤ ਲੋਕ ਕਰਦੇ, ਥਾਂ ਥਾਂ ਦਫ਼ਤਰ ਬਣੇ ਹੁੰਦੇ ਸੀ, ਲੁਧਿਆਣਾ ਹੋ ਗਿਆ, ਬਠਿੰਡਾ ਹੋ ਗਿਆ, ਬੜੇ ਦਫ਼ਤਰ ਬਣੇ ਸੀ। ਤੇ ਮੈਂ ਉਹਨਾਂ ਟਾਈਮਾਂ ਦੇ ਵਿੱਚ ਨਾ ਆਈਲੈਟਸ ਕਰਨਾ ਸ਼ੁਰੂ ਕਰਤਾ, ਕਿ ਆਈਲੈਟਸ ਦੀਆਂ ਕਲਾਸਾਂ ਲੈਣੀਆਂ ਸ਼ੁਰੂ ਕਰਤੀਆਂ। ਤੇ ਮੈਨੂੰ ਨਾ ਘੱਟੋ ਘੱਟ ਮੈਂ ਰਾਤ ਨੂੰ ਹਸਪੀਟਲ ਜੌਬ ਕਰਦਾ ਹੁੰਦਾ ਸੀ, ਮੇਰੇ ਪ੍ਰੈਕਟੀਕਲ ਹੁੰਦੇ ਸੀ, ਤੇ ਦਿਨੇ ਮੈਂ ਜਾ ਕੇ ਆਈਲੈਟਸ ਕਰਦਾ ਹੁੰਦਾ ਸੀ। ਤੇ ਮੈਂ ਰਾਤ ਨੂੰ ਜੌਬ ਕਰਨ ਤੋਂ ਬਾਅਦ ਜਦੋਂ ਦਿਨੇ ਕਲਾਸ ਲਾਉਣ ਜਾਣਾ ਮੈਡੀਕਲ ਦੀ, ਮੈਂ ਮਗਰ ਡੈਸਕ ਤੇ ਬੈਠਾ ਜਾਂ ਕਿਤੇ ਵੀ ਬੈਠਾ, ਮੇਰੀਆਂ ਅੱਖਾਂ ਦੇ ਵਿੱਚ ਨੀਂਦ ਹੁੰਦੀ ਸੀ ਮੈਨੂੰ, ਕਿਉਂਕਿ ਸਾਰੀ ਰਾਤ ਮੈਂ ਪੇਸ਼ੈਂਟ ਵੇਖੇ ਹੁੰਦੇ ਸੀ। ਉਹ ਪੇਸ਼ੈਂਟ ਵੇਖਣ ਤੋਂ ਬਾਅਦ ਮੈਨੂੰ ਦਿਨੇ ਪੂਰੀ ਨੀਂਦ ਆਉਂਦੀ ਹੁੰਦੀ ਸੀ। ਬਟ ਮੈਂ ਟਰਾਈ ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ। ਮੇਰੇ ਕਰ ਕਰਾ ਕੇ ਜੀ ਮੈਂ ਆਈਲੈਟਸ ਦਾ ਐਗਜ਼ਾਮ ਦਿੱਤਾ, ਮੇਰੇ 5.5 ਬੈਂਡ ਆ ਗਏ। ਸ਼ਾਰਟ ਵਿੱਚ ਮੈਂ ਗੱਲ ਮੁਕਾਵਾਂ, ਤੁਹਾਨੂੰ ਉਲਝਾਵਾਂ ਨਾ। ਮੇਰੇ 5.5 ਬੈਂਡ ਆ ਗਏ, ਬਟ 5.5 ਬੈਂਡ ਕੁਛ ਵੀ ਨਹੀਂ ਸੀ, ਕਿਉਂਕਿ ਉਦੋਂ ਪੁਆਇੰਟ ਬੇਸ ਤੇ ਕੇਸ ਲੱਗਦੇ ਹੁੰਦੇ ਸੀ। ਕਿਵੇਂ? ਮੈਨੂੰ 60 ਪੁਆਇੰਟ ਚਾਹੀਦੇ ਸੀ ਮੈਨੂੰ ਕੈਨੇਡਾ ਜਾਣ ਨੂੰ। ਮੈਂ ਕੈਨੇਡਾ ਦਾ ਕੇਸ ਲਾਉਂਦਾ ਸੀ ਤੇ 60 ਦੇ ਵਿੱਚੋਂ ਮੇਰੇ ਨਾ 60 ਪੁਆਇੰਟ ਚਾਹੀਦੇ, ਬਟ ਮੇਰੇ 52 ਬਣਦੇ ਹੁੰਦੇ ਸੀ, ਮੇਰੇ 52 ਪੁਆਇੰਟ ਬਣਦੇ। ਸਾਰੇ ਲੋਕਾਂ ਨੂੰ ਪਤਾ ਹੋਣਾ, ਜਿਹੜੇ ਮੇਰੇ ਨਾਲ ਦੇ ਭਰਾ ਹੈਗੇ ਆ, ਉਹਨਾਂ ਨੂੰ ਪਤਾ ਵੀ ਵਿਨੀਪੈਗ ਦਾ ਕੇਸ ਲੱਗਦਾ ਹੁੰਦਾ ਸੀ ਤੇ ਉਹਦੇ ਆਪਾਂ ਕਿੰਨੇ ਪੁਆਇੰਟ ਤੇ ਜਾਂਦੇ ਹੁੰਦੇ ਸੀ, ਕਿੰਨੇ ਪੁਆਇੰਟ ਚਾਹੀਦੇ। ਤੇ ਮੈਨੂੰ ਮੇਨ ਗੱਲ ਇਹ ਵੀ ਮੈਂ ਤੁਹਾਨੂੰ ਸੱਚਾਈ ਦੱਸਾਂ, ਮੇਰੀ ਸਪਾਂਸਰਸ਼ਿਪ ਵਾਲਿਆਂ ਨੇ ਵੀ ਮੇਰੀ ਬਾਂਹ ਨਹੀਂ ਫੜੀ ਸੀ। ਕਈਆਂ ਗੱਲਾਂ ਉਹਨਾਂ ਨੇ ਮੇਰੀਆਂ ਸੀਰੀਅਸ ਨਹੀਂ ਲਈਆਂ। ਮੈਂ ਅੱਜ ਵੀ ਉਹ ਬੰਦਿਆਂ ਦੇ ਨਾਂ ਜਾਣਦਾ ਜਿਹੜੇ ਬੰਦਿਆਂ ਨੂੰ ਮੈਂ ਪੁੱਛਿਆ ਸੀ, ਤੇ ਉਹ ਬੰਦਿਆਂ ਨੇ ਮੈਨੂੰ ਖੜੇ ਖੜੋਤਿਆਂ ਨੇ ਜਵਾਬ ਦਿੱਤਾ ਸੀ। ਮੇਰੇ ਨੋਨ ਆ ਕਈ ਬੰਦੇ ਹੈਗੇ ਜਿਨ੍ਹਾਂ ਨੇ ਉੱਥੇ ਵਿਨੀਪੈਗ ਤੋਂ ਸਪਾਂਸਰਸ਼ਿਪ ਕਰ ਸਕਦੇ ਸੀ, ਬਟ ਜਿਹੜੇ ਆਪਣੇ ਖੁਦ ਰਿਸ਼ਤੇਦਾਰ ਸੀਗੇ ਉਹ ਵਿਨੀਪੈਗ ਨਹੀਂ ਰਹਿੰਦੇ ਸੀ, ਉਹ ਟੋਰਾਂਟੋ ਰਹਿੰਦੇ ਹੁੰਦੇ ਸੀ, ਉੱਥੋਂ ਕਰ ਨਹੀਂ ਸਕਦੇ ਸੀ।
ਬੰਦਿਆਂ ਨੇ ਖੁਦ।
ਬਟ ਮੈਨੂੰ ਨਹੀਂ ਪਤਾ ਕੀ ਸਿਸਟਮ ਸੀ, ਮੈਨੂੰ ਨਹੀਂ ਮਿਲਿਆ ਕੁਝ ਵੀ। ਮੈਂ ਅੱਕ ਸੱਦ ਕੇ ਰਾਤ ਦੀ ਜੌਬ, ਰਾਤ ਨੂੰ ਮੈਂ ਜੌਬ ਕਰਨੀ, ਦਿਨੇ ਮੈਂ ਪੜ੍ਹਦਾ ਹੁੰਦਾ ਸੀ। ਮੈਂ 5.5 ਬੈਂਡ ਲਏ ਸੀ ਉਦੋਂ, ਮੈਂ ਤੀਰ ਨਹੀਂ ਮਾਰਿਆ, ਪਹਿਲੀ ਵਾਰੀ ਮੇਰੇ 5.5 ਬੈਂਡ ਆਏ ਸੀ। ਉਹ ਬੈਂਡ ਲੈਣ ਤੋਂ ਬਾਅਦ ਮੈਂ ਟਰਾਈ ਕੀਤਾ, ਮੇਰੇ 52 ਪੁਆਇੰਟ ਬਣੇ ਸੀ, 60 ਪੁਆਇੰਟ ਮੇਰੇ ਨਹੀਂ ਬਣਦੇ ਸੀ। ਮੈਂ ਨਰਵਸ ਹੋ ਗਿਆ ਸੀ। ਫਿਰ ਟਰਾਈ ਕੀਤਾ, ਮੈਂ ਆਈਲੈਟਸ ਛੱਡਿਆ ਨਹੀਂ, ਮੈਂ ਉਵੇਂ ਕਰਦਾ ਰਿਹਾ, ਬਟ ਮੈਨੂੰ ਉਹਦਾ ਕੋਈ ਫਾਇਦਾ ਨਹੀਂ ਹੋਇਆ। ਤੇ ਉਦੋਂ ਮੁੜ ਕੇ ਮੈਂ ਸੁਜੈਸ਼ਨ ਮੈਨੂੰ ਕਿਸੇ ਤੋਂ ਮਿਲੀ ਵੀ ਯੂਰਪ ਦਾ ਟਰਾਈ ਕੀਤਾ ਜਾਵੇ। ਮੈਨੂੰ ਨਹੀਂ ਯੂਰਪ ਬਾਰੇ ਕੁਝ ਵੀ ਪਤਾ ਸੀ, ਕੀ ਚੀਜ਼ ਆ, ਕਿਹੜੀ ਚਿੜੀਆ ਦਾ ਨਾਂ, ਕਿੱਥੇ ਲੋਕ ਜਾਂਦੇ ਯੂਰਪ ਦੇ ਵਿੱਚ ਹਨਾ, ਇਹ ਸਾਰੀਆਂ ਗੱਲਾਂ ਮੈਨੂੰ ਨਹੀਂ ਪਤਾ ਸੀ। ਤੇ ਬਾਬੇ ਨਾਨਕ ਨੇ ਬਾਂਹ ਫੜੀ, ਮੈਂ ਸਟੱਡੀ ਕੇਸ ਲਾਇਆ ਸੀਗਾ, ਮੇਰਾ ਯੂਰਪ ਦਾ ਕੰਮ ਬਣ ਗਿਆ, ਕੁਛ ਮਹੀਨੇ ਕੁ ਚ ਬਣ ਗਿਆ। ਬਣ ਗਿਆ ਜਦੋਂ ਮੈਨੂੰ ਯਕੀਨ ਨਾ ਆਵੇ, ਬਣ ਗਿਆ। ਉਹ ਸਾਰਾ ਕੁਝ ਬਣਨ ਤੋਂ ਬਾਅਦ ਮੈਂ ਜਦੋਂ ਯੂਰਪ ਆਇਆ, ਯੂਰਪ ਜਾ ਕੇ ਮੈਂ ਸਟੱਡੀ ਬੇਸ ਤੇ ਆਇਆ ਸੀ। ਜਿਹੜੀ ਕੰਟਰੀ ਮੈਂ ਉਤਰਿਆ, ਉਹ ਕੰਟਰੀ ਦੇ ਵਿੱਚ ਮੈਨੂੰ ਲੋਕਾਂ ਨੇ ਇੱਕ ਸਲਾਹ ਵਾਰ-ਵਾਰ ਦਿੱਤੀ ਵੀ ਜੇਕਰ ਪੀਆਰ ਲੈਣੀ ਆ, ਸੈਟਿੰਗ ਕਰਨੀ ਆ, ਤੇ ਤੁਸੀਂ ਚਲੇ ਜਾਓ ਸਪੇਨ, ਤੇ ਨਹੀਂ ਤੁਸੀਂ ਜੇ ਪੈਸੇ ਬਣਾਉਣੇ ਆ ਤਾਂ ਤੁਸੀਂ ਜਰਮਨ ਜਾਂ ਹੋਰ ਕਿਸੇ ਕੰਟਰੀ ਨੂੰ ਮੂਵ ਹੋ ਜਾਓ, ਜੇ ਤੁਸੀਂ ਪੈਸੇ ਹੀ ਬਣਾਉਣੇ ਆ। ਤੇ ਬਟ ਮੈਂ ਪ੍ਰੈਫਰ ਕੀਤਾ ਸੀ ਸਪੇਨ ਨੂੰ। ਮੈਂ ਸਮਝਿਆ ਸੀ ਮੈਂ ਸੈਟਿੰਗ ਪਹਿਲਾਂ ਬਣਾਉਣੀ ਆ, ਅੱਗੇ ਤੁਹਾਡੀ ਮਰਜ਼ੀ ਆ। ਮੇਰੇ ਸੁਝਾਅ ਮੈਂ ਕੀ ਕੀਤਾ ਸੀਗਾ, ਤੁਹਾਡੀ ਮਰਜ਼ੀ ਆਪਦੀ ਆ।
ਤੁਸੀਂ ਕੀ ਕਰਨਾ? ਉਦੋਂ ਇੰਨਾ ਸਮਾਂ ਨਹੀਂ ਹੁੰਦਾ ਸੀ, ਨਾ ਪਦਰੋਨਾਮੈਂਟੋ ਦਾ ਪਤਾ ਹੁੰਦਾ ਸੀ, ਨਾ ਕਿਸੇ ਹੋਰ ਚੀਜ਼ ਦਾ ਪਤਾ, ਕਿਸੇ ਨੂੰ ਮੈਨੂੰ ਸ਼ੱਕੂ ਨਹੀਂ ਪਤਾ ਹੁੰਦਾ, ਕੱਖ ਨਹੀਂ ਪਤਾ ਸੀ ਮੈਨੂੰ ਪਦਰੋਨਾਮੈਂਟੋ ਕਿਹਨੂੰ ਕਹਿੰਦੇ ਆ। ਜਦੋਂ ਮੈਂ ਇੱਥੇ ਆਇਆ, ਮੈਨੂੰ ਕਹਿੰਦੇ ਪਦਰੋਨਾਮੈਂਟੋ ਕਰਾਉਣੀ ਪਊਗੀ। ਮੈਂ ਕਿਹਾ ਠੀਕ ਆ। ਮੈਂ ਸਰਕਾਰੀ ਦਫ਼ਤਰ ਦੇ ਵਿੱਚ, ਜਿਵੇਂ ਆਪਾਂ ਵੀਡੀਓ ਵਿੱਚ ਵੇਖੀ ਜਾਂਦੇ ਆ, ਐਂ ਬੜੇ ਹੁਣ ਸਰਕਾਰੀ ਦਫ਼ਤਰ ਜਾਂ ਇੱਥੇ ਕਿਤੇ ਪੁਲਿਸ ਖੜੀ ਆ ਦਫ਼ਤਰ ਦੇ ਮੂਹਰੇ, ਮੈਂ ਕਿਸੇ ਵੀ ਦਫ਼ਤਰ ਦੇ ਮੂਹਰੇ ਜਾਣਾ ਤੇ ਉੱਥੇ ਆ ਕੇ ਕਹਿ ਦੇਣਾ ਮੇਰੀ ਪਦਰੋਨਾਮੈਂਟੋ ਕਰ ਦਿਓ। ਮੈਂ ਪੁਲਿਸ ਨਾਲ ਗੱਲ ਕਰ ਲੈਣੀ, ਉਹਨਾਂ ਨੇ ਕਹਿਣਾ ਐ ਕਿਵੇਂ ਹੋ ਜੂਗੀ। ਮੈਨੂੰ ਪਤਾ ਨਹੀਂ ਸੀ ਕੀ ਸਿਸਟਮ ਆ, ਕਿਉਂਕਿ ਹੁਣ ਤੁਸੀਂ ਅੱਜ ਵੀਡੀਓ ਵੇਖਦੇ ਤੁਹਾਡੇ ਭਰਾ ਦੀਆਂ, ਤੁਹਾਨੂੰ ਹੀ ਇਨਫੋਰਮੇਸ਼ਨ ਮਿਲਦੀ ਹੈ, ਉਦੋਂ ਮੈਨੂੰ ਇਨਫੋਰਮੇਸ਼ਨ ਨਹੀਂ ਹੁੰਦੀ ਸੀ। ਮੈਂ ਪੁਲਿਸ ਵਾਲਿਆਂ ਕੋਲ ਹੀ ਜਾ ਕੇ ਕਹਿ ਦਿੰਦਾ ਮੈਨੂੰ ਜੀ ਮੈਂ ਪਦਰੋਨਾਮੈਂਟੋ ਕਰਾਉਣੀ ਹੈ ਤੇ ਮੇਰੀ ਪਦਰੋਨਾਮੈਂਟੋ ਕਰ ਦਿਓ, ਮੈਂ ਪਾਸਪੋਰਟ ਦੇ ਦਿੰਦਾ ਹੁੰਦਾ ਸੀ। ਤੇ ਬਟ ਉਹ ਬੰਦੇ ਚੰਗੇ ਹੁੰਦੇ ਸੀ, ਉਹ ਕਹਿੰਦੇ ਭਾਈ ਨਹੀਂ, ਇੱਥੇ ਕੱਖ ਨਹੀਂ ਹੋਣਾ, ਤੂੰ ਜਾ। ਮੇਰੇ ਤੇ ਹੱਸਦੇ ਹੁੰਦੇ ਸੀ। ਮੈਂ ਮੁੜ ਆਉਣਾ, ਮੇਰੇ ਨਾਲ ਕੋਈ ਵੀ ਨਹੀਂ ਜਾਂਦਾ ਸੀ। ਮੈਨੂੰ ਇੰਗਲਿਸ਼ ਆਉਂਦੀ ਸੀ, ਮੈਨੂੰ ਸਪੈਨਿਸ਼ ਨਹੀਂ ਆਉਂਦੀ ਸੀ, ਮੇਰੇ ਨਾਲ ਕੋਈ ਵੀ ਨਹੀਂ ਜਾਂਦਾ ਸੀ, ਨਾ ਮੈਨੂੰ ਪਤਾ ਸੀ ਕੀ ਹੁੰਦਾ ਏ। ਮੈਂ ਸਪੇਨ ਦਾ ਨਾਂ ਯੂਰਪ ਆ ਕੇ ਵੀ ਨਹੀਂ ਸੁਣਿਆ ਸੀ। ਤੁਸੀਂ ਯਕੀਨ ਮੰਨੋ, ਮੈਨੂੰ ਸਪੇਨ ਇੰਜ ਲੱਗਦਾ ਹੁੰਦਾ ਸੀ ਜਿਵੇਂ ਕੋਈ ਮੁਸਲਿਮ ਕੰਟਰੀ ਆ। ਮੈਨੂੰ ਸਪੇਨ ਬਾਰੇ ਨਹੀਂ ਪਤਾ ਹੁੰਦਾ ਸੀ। ਜਦੋਂ ਮੈਂ ਇੱਥੇ ਆ ਗਿਆ, ਮੈਨੂੰ ਪਤਾ ਲੱਗਾ ਸਪੇਨ ਵੀ ਕਿਸੇ ਚਿੜੀਆ ਦਾ ਨਾਂ। ਤੇ ਮੈਂ ਬਾਰਸੀਲੋਨਾ ਪਹਿਲੀ ਵਾਰੀ ਆਇਆ ਸੀ ਤੇ ਬਾਰਸੀਲੋਨਾ ਉਦੋਂ ਵੀ ਇੱਕ ਇੰਟਰਸਟ ਵਾਲੀ ਚੀਜ਼ ਆ ਜਿਹੜੀ ਤੁਸੀਂ ਸੁਣੋਗੇ ਤੇ ਹੈਰਾਨ ਹੋਵੋਗੇ ਵੀ ਇੰਜ ਮੇਰੇ ਨਾਲ ਵੀ ਹੋਇਆ। ਕੀ ਸੀ, ਜਦੋਂ ਮੈਂ ਬਾਰਸੀਲੋਨਾ ਆਇਆ ਨਾ, ਮੈਨੂੰ ਸੋਹਣਿਓ ਸੱਜਣੋ ਬਾਰਸੀਲੋਨਾ ਕੋਈ ਬੰਦਾ ਏਅਰਪੋਰਟ ਤੇ ਲੈਣ ਨਹੀਂ ਆਇਆ ਸੀ। ਕੀ ਏਅਰਪੋਰਟ ਤੇ ਮੈਨੂੰ ਲੈਣ ਉਹ ਨਹੀਂ ਆਇਆ, ਮੈਂ ਇਕੱਲਾ ਖੱਜਲ ਹੁੰਦਾ ਰਿਹਾ ਉੱਥੇ। ਮੈਂ ਫਿਰ ਆਪਦੇ ਕਿਸੇ ਦੋਸਤ ਨੂੰ, ਫਰੈਂਡ ਨੂੰ, ਕਿਉਂਕਿ ਮੇਰਾ ਯੂਰਪ ਦੇ ਵਿੱਚ ਬੰਦਾ ਕੋਈ ਵੀ ਨਹੀਂ ਸੀ, ਮੈਨੂੰ ਨਹੀਂ ਜਾਣਦੇ ਸੀ, ਮੈਨੂੰ ਸਲਾਹ ਦਿੱਤੀ ਗਈ ਕਿ ਉੱਥੇ ਚਲਿਆ ਜਾ। ਮੈਂ ਸਪੇਨ ਆ ਗਿਆ ਸੀ। ਸਪੇਨ ਆ ਕੇ ਮੈਨੂੰ ਕੋਈ ਬੰਦਾ ਇੱਥੇ ਨਹੀਂ ਜਾਣਦਾ, ਕਿਉਂਕਿ ਆਪਣੇ ਜਿੰਨੇ ਬੰਦੇ ਸੀ ਨਾ ਰਿਲੇਟਿਵ ਕੋਈ, ਉਹ ਕੈਨੇਡਾ ਸੀ, ਅਮਰੀਕਾ ਸੀ, ਆਸਟ੍ਰੇਲੀਆ ਸੀ, ਉੱਥੋਂ ਦਾ ਮੇਰਾ ਕੇਸ ਨਹੀਂ ਲੱਗਾ। ਇੱਥੇ ਆ ਕੇ ਗੇਮ ਉੱਠ ਖੜੀ ਨਵੀਂ। ਤੇ ਉਦੋਂ ਅੱਗੇ ਮੈਨੂੰ ਏਅਰਪੋਰਟ ਤੋਂ ਕੌਣ ਲੈਣ ਆਇਆ, ਮੈਂ ਕੀ ਕੀਤਾ, ਉਹ ਵੀ ਵੀਡੀਓ 'ਚ ਆਪਾਂ ਕਰਦੇ ਪਏ ਕੰਟੀਨਿਊ। ਤੁਸੀਂ ਵੀਡੀਓ ਨੂੰ ਸਕਿਪ ਨਹੀਂ ਕਰਨਾ, ਆਪਾਂ ਕਰਦੇ ਪਏ ਕੰਟੀਨਿਊ। ਜੋ ਉਸ ਤੋਂ ਅੱਗੇ, ਉਦੋਂ ਅੱਗੇ ਇੱਕ ਸੱਜਣ ਭਰਾ ਮੇਰਾ ਲਿੰਕ ਦੇ ਵਿੱਚ ਕੱਢਿਆ ਮੈਂ, ਉਹ ਬ੍ਰਦਰ ਮੈਨੂੰ ਜਾ ਕੇ ਏਅਰਪੋਰਟ ਤੋਂ ਲੈ ਕੇ ਆਇਆ ਸੀ। ਉਹ ਮੈਨੂੰ ਗੱਡੀ ਤੇ, ਮੈਨੂੰ ਪਤਾ ਮੈਂ ਘੱਟੋ ਘੱਟ 2-3 ਘੰਟੇ ਵੇਟ ਕੀਤੀ ਸੀ, ਉਹਦੀ ਸ਼ਿਫਟ ਕਿਤੇ ਚੱਲਦੀ ਸੀ ਕੰਮ ਦੀ ਰੈਸਟੋਰੈਂਟ ਤੇ। ਉਹ ਬੰਦਾ ਮੈਨੂੰ ਲੈ ਕੇ ਆਇਆ ਸੀ, ਜਿਹੜਾ ਮੇਰਾ ਭਰਾ ਲੈ ਕੇ ਆਇਆ, ਅੱਜ ਵੀ ਮੈਂ ਉਹਨੂੰ ਸਲਾਮ ਕਰਦਾ। ਉਹ ਮੈਨੂੰ ਏਅਰਪੋਰਟ ਤੋਂ ਲੈ ਆਇਆ ਸੀ 2015 ਦੇ ਵਿੱਚ। ਉਦੋਂ ਮੁੜ ਕੇ ਮੈਨੂੰ ਇੱਥੇ ਲਿਆ ਕੇ ਉਹਨੇ ਰਿਹਾਇਸ਼ ਤੇ, ਕਿਸੇ ਅਕਮੋਡੇਸ਼ਨ ਤੇ ਮੈਨੂੰ ਰੱਖਿਆ ਉਹਨੇ। ਉਦੋਂ ਮੁੜ ਕੇ ਮੈਂ ਉੱਥੇ ਰੈਂਟ ਭਰਨਾ ਸ਼ੁਰੂ ਕਰਤਾ। ਮੈਂ ਅੱਜ ਤੱਕ ਉਹ ਬੰਦੇ ਨੂੰ ਕਦੇ ਕੰਪਲੇਂਟ ਨਹੀਂ ਕੀਤੀ, ਕਦੇ ਉਹ ਬੰਦੇ ਨੂੰ ਦੁਬਾਰਾ ਕੋਈ ਕੰਮ ਨਹੀਂ ਕਿਹਾ। ਅੱਜ ਤੱਕ ਮੈਂ ਉਹ ਬੰਦੇ ਨੂੰ ਕਦੇ ਵੀ ਕੁਝ ਨਹੀਂ ਕਿਹਾ। ਮੈਨੂੰ ਦਿੱਕਤ ਆਹ ਦਿੱਕਤ ਆ, ਜਿਵੇਂ ਅਸੀਂ ਟਾਈਮ ਕੱਢ ਲਿਆ। ਉਹਦੀ ਮਿਹਰਬਾਨੀ ਇੱਕੋ ਆ, ਮੈਨੂੰ ਏਅਰਪੋਰਟ ਤੋਂ ਲੈ ਆਇਆ ਸੀ ਤੇ ਉਹਨੇ ਮੈਨੂੰ ਅਕਮੋਡੇਸ਼ਨ ਕਰਾਤੀ ਸੀ।
ਤੇ ਨਹੀਂ ਕਈ ਭਰਾ ਐਸੇ ਵੀ ਹੈਗੇ ਜਿਹੜੇ ਥੱਲੇ ਪਏ ਆ, ਐਸੇ ਬੰਦੇ ਵੀ ਹੈਗੇ ਆ। ਤੇ ਉੱਥੇ ਮੈਨੂੰ ਅਕਮੋਡੇਸ਼ਨ ਵਧੀਆ ਮਿਲ ਗਈ ਸੀ, ਮੈਂ ਰਹਿਣ ਲੱਗ ਗਿਆ। ਜਿਵੇਂ ਵੀ ਮੇਰਾ ਕਿਰਾਇਆ ਸੀ, ਜਿਵੇਂ ਮੇਰਾ ਸਭ ਕੁਝ ਸੀ, ਮੈਂ ਭਰਨਾ ਸ਼ੁਰੂ ਕਰਤਾ। ਤੇ ਉਦੋਂ ਮੁੜ ਕੇ ਪ੍ਰੋਸੈਸ ਮੇਰਾ ਪਦਰੋਨਾਮੈਂਟੋ ਦਾ ਸਟਾਰਟ ਹੋ ਗਿਆ। ਪਦਰੋਨਾਮੈਂਟੋ ਦਾ ਜਦੋਂ ਮੈਨੂੰ ਪਤਾ ਲੱਗਾ, ਮੈਂ ਤੁਹਾਨੂੰ ਅੱਗੇ ਦੱਸੀ ਜਾਂਦਾ, ਮੈਨੂੰ ਕੁਝ ਨਹੀਂ ਪਤਾ ਹੁੰਦਾ ਸੀ। ਮੈਂ ਪਦਰੋਨਾਮੈਂਟੋ ਦੀ ਮੈਨੂੰ ਇਨਫੋਰਮੇਸ਼ਨ ਨਹੀਂ ਸੀ ਤੇ ਮੈਂ ਪੁਲਿਸ ਵਾਲਿਆਂ ਕੋਲ ਜਾ ਕੇ ਮੂਹਰੇ ਜਾ ਕੇ ਗੱਲਾਂ ਕਰ ਦੇਣੀਆਂ, ਮੇਰੀ ਪਦਰੋਨਾਮੈਂਟੋ ਕਰ ਦਿੱਤੀ ਜਾਵੇ, ਬਟ ਉੱਥੇ ਇੰਜ ਨਹੀਂ ਹੁੰਦਾ। ਇਹ ਸਾਰੀਆਂ ਗੱਲਾਂ ਮੇਰੇ ਨਾਲ ਕਾਫੀ ਤਰ੍ਹਾਂ ਦਾ ਹੋਰ ਗੱਲਾਂ ਹੋਈਆਂ। ਫਿਰ ਮੈਨੂੰ ਕੰਮ ਮਿਲ ਗਿਆ ਸੀ। ਬੰਦਿਆਂ ਦਾ ਬੈਡ ਲੱਕ ਹੁੰਦਾ, ਬੰਦਿਆਂ ਨੂੰ ਕੰਮ ਨਹੀਂ ਮਿਲਦਾ। ਮੈਨੂੰ ਕੰਮ ਮਿਲ ਗਿਆ ਸੀ। ਕੰਮ ਮਿਲਣ ਦੇ ਬਾਅਦ ਕੀ ਹੋਇਆ, ਉਹ ਮੈਂ ਤੁਹਾਨੂੰ ਦੱਸ ਦਿੰਨਾ। ਜਦੋਂ ਮੈਂ ਇੱਥੇ ਆਇਆ ਸੀ, ਆਉਣ ਸਾਰ ਮੈਨੂੰ ਦੂਜੇ ਦਿਨ ਕੰਮ ਤਿਆਰ ਸੀ, ਕਿਉਂਕਿ ਉਦੋਂ ਸਮਾਂ ਚੰਗਾ ਹੁੰਦਾ ਸੀ। ਮੈਨੂੰ ਸਪੈਨਿਸ਼ ਨਹੀਂ ਆਉਂਦੀ ਸੀ, ਮੈਂ ਵਾਰ-ਵਾਰ ਕਹਿੰਦਾ, ਮੈਨੂੰ ਆਉਂਦੀ ਹੁੰਦੀ ਸੀ ਇੰਗਲਿਸ਼। ਇੰਗਲਿਸ਼ ਦੇ ਬੇਸ ਤੇ ਮੈਨੂੰ ਕੰਮ ਮਿਲ ਗਿਆ ਸੀ। ਕੰਮ ਮਿਲਿਆ ਸੀ ਮੈਨੂੰ ਉੱਥੇ ਸ਼ਹਿਰ ਦੇ ਵਿੱਚ ਹੀ, ਉਹਦੇ ਨਾਲ ਮੇਰੀ ਬੜੀ ਮਦਦ ਹੋਈ। ਮੈਂ ਇੰਗਲਿਸ਼ ਬੋਲ ਲੈਂਦਾ ਸੀ, ਮੇਰਾ ਕੰਮ ਚੱਲ ਗਿਆ। ਮੈਨੂੰ ਪਹਿਲਾ ਕੰਮ ਮਿਲਿਆ ਸੀ ਤੇ 500 ਯੂਰੋ ਤੇ। ਮੈਨੂੰ 500 ਯੂਰੋ ਮਿਲਦਾ ਹੁੰਦਾ ਸੀ ਮਹੀਨੇ ਦਾ। ਜਦੋਂ ਪਹਿਲਾਂ ਮੈਨੂੰ ਕੰਮ ਮਿਲਿਆ 2015 ਚ, 500 ਯੂਰੋ ਤੱਕ ਮਿਲਦਾ ਤੇ ਸਾਰੇ ਬੰਦੇ ਕਹਿੰਦੇ ਹੁੰਦੇ, ਭਾਈ ਸਾਹਿਬ ਤੁਸੀਂ ਬੜੇ ਲੱਕੀ ਆ, ਤੁਹਾਨੂੰ ਪਹਿਲੇ ਦਿਨ ਆਏ ਤੁਸੀਂ ਜੌਬ ਤੇ ਚੜ੍ਹ ਗਏ ਆ। ਤੇ ਨਹੀਂ, ਇੱਥੇ ਬੰਦੇ ਸਾਡੇ ਉਦੋਂ ਵਿਹਲੇ ਹੁੰਦੇ ਸੀ, ਬਟ ਜਿੰਨੇ ਅੱਜ ਕੱਲ੍ਹ ਆ ਇੰਨੇ ਨਹੀਂ ਹੁੰਦੇ ਸੀ, ਉਦੋਂ ਥੋੜੇ ਹੁੰਦੇ ਸੀ ਤੇ ਬਟ ਉਦੋਂ ਇਨਫੋਰਮੇਸ਼ਨ ਵੀ ਬੜੀ ਥੋੜੀ ਹੁੰਦੀ ਸੀ। ਅੱਜ ਤੁਹਾਨੂੰ ਇਨਫੋਰਮੇਸ਼ਨ ਬਹੁਤ ਜ਼ਿਆਦਾ ਆ, ਜਿਹਦੇ ਕਰਕੇ ਤੁਸੀਂ ਆਪਦੀ ਇਨਫੋਰਮੇਸ਼ਨ ਪਹਿਲਾਂ ਲੈ ਕੇ ਸਾਰੇ ਕੰਮ ਸਿੱਖ ਸਕਦੇ ਆ, ਕਰ ਸਕਦੇ ਆ। ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਨੂੰ ਕਰਦਾ ਕੰਟੀਨਿਊ। ਕਾਫੀ ਗੱਲਾਂ ਇਹਦੇ ਵਿੱਚ ਹੋਰ ਵੀ ਆ ਜਿਹੜੀਆਂ ਐਡ ਕਰਨ ਵਾਲੀਆਂ, ਤੇ ਮੈਂ ਵੀਡੀਓ ਨੂੰ ਲੰਮੀ ਨਹੀਂ ਖਿੱਚਦਾ, ਤੁਹਾਡੇ ਨਾਲ ਗੱਲਾਂ ਐਕਸਪੀਰੀਅੰਸ ਦੀਆਂ ਸ਼ੇਅਰ ਕਰਨ ਲੱਗਾ। ਉਹਦੇ ਵਿੱਚ ਬਾਅਦ 'ਚ ਜਿਹੜੀ ਪਦਰੋਨਾਮੈਂਟੋ ਸੀ, ਮੈਂ ਜਿੱਥੇ ਜਾ ਕੇ ਕਰਵਾਈ, ਉਹ ਬੰਦੇ ਨੇ ਮੇਰੀ ਪਦਰੋਨਾਮੈਂਟੋ 4 ਮਹੀਨਿਆਂ ਬਾਅਦ ਕਟਵਾਤੀ ਸੀ। ਤੇ ਮੈਂ ਫਿਰ ਮੈਨੂੰ ਨਹੀਂ ਪਤਾ ਸੀ ਉਹਨੇ ਕੱਟਤੀ ਤੇ ਬਟ ਮੈਨੂੰ ਉਦੋਂ ਨਹੀਂ ਪਤਾ ਹੁੰਦਾ ਸੀ ਵੀ ਇਹਨੇ ਮੇਰੀ ਪਦਰੋਨਾਮੈਂਟੋ ਕੱਟ ਕਰਤੀ ਆ। ਜਦੋਂ ਮੈਨੂੰ ਪਤਾ ਲੱਗਾ, ਮੈਨੂੰ ਫੇਰ ਝਮੇਲਾ ਪੈ ਗਿਆ ਤੇ ਬਟ ਮੈਂ ਅਰੇਂਜਮੈਂਟ ਕੀਤਾ, ਬਾਬੇ ਨਾਨਕ ਨੇ ਕਿਵੇਂ ਨਾ ਕਿਵੇਂ ਕਰਕੇ ਮੇਰਾ ਸਿਸਟਮ ਬਣਾਇਆ। ਮੈਂ ਫੇਰ ਕਿਸੇ ਬੰਦੇ ਨੂੰ ਪੈਸੇ ਦਿੱਤੇ। ਉਦੋਂ ਪੈਸੇ ਪਦਰੋਨਾਮੈਂਟੋ ਦੇ ਲੈਂਦੇ ਸੀ, ਉਦੋਂ ਕੋਈ 100-50 ਲੈ ਲੈਂਦਾ ਕੋਈ ਚਾਹ ਪਾਣੀ। ਹੁਣ ਤਾਂ ਲੋਕਾਂ ਨੇ 2-2 ਹਜ਼ਾਰ ਤੱਕ ਗੱਲ ਚੱਕੀ ਆ। ਉਦੋਂ ਲੋਕ 50-100 ਲੈਂਦੇ ਹੁੰਦੇ ਸੀ, ਕਿਸੇ ਤੋਂ 50 ਲੈ ਲਿਆ, ਕਿਸੇ ਤੋਂ 100 ਲੈ ਲਿਆ, ਇੰਨਾ ਕੁ ਹੁੰਦਾ ਸੀ। ਤੇ ਫੇਰ ਮੇਰੀ ਪਦਰੋਨਾਮੈਂਟੋ ਚੱਲਦੀ ਰਹੀ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਇਹ ਵੀ ਦੱਸੂੰਗਾ, ਜੇਕਰ ਤੁਹਾਨੂੰ ਲੋੜ ਹੋਈ, ਵੀ ਮੇਰੇ ਕਿੰਨੇ ਪੈਸੇ ਲੱਗੇ ਸੀ, ਮੈਂ ਕਿੱਥੇ ਆਇਆ ਸੀ ਤੇ ਕਿਹੜੇ ਕਾਲਜ ਆਇਆ ਸੀ ਤੇ ਕੀ ਕੀ ਕਰਕੇ ਮੈਨੂੰ ਇੱਥੇ ਤੱਕ ਸਿਸਟਮ ਪਿਆ ਤੇ ਕਿਵੇਂ ਅਪਲਾਈ ਕੀਤਾ। ਇਹ ਸਾਰੀਆਂ ਗੱਲਾਂ ਇਹਦੇ ਵਿੱਚ ਐਡ ਹੋਣਗੀਆਂ। ਇਹ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਆ, ਤੁਹਾਨੂੰ ਕਾਫੀ ਕੁਝ ਸਿੱਖਣ ਨੂੰ ਮਿਲੂਗਾ। ਹਾਂ, ਮੈਂ ਇਹ ਵੀਡੀਓ ਵਿੱਚ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਆ, ਹੋ ਸਕਦਾ ਉਹ ਗੱਲਾਂ ਨਾ ਕੀਤੀਆਂ ਹੋਣ ਜਿਹੜੀਆਂ ਤੁਹਾਨੂੰ ਚਾਹੀਦੀਆਂ ਤੇ ਹੋ ਸਕਦਾ ਮੈਂ ਉਹ ਕੀਤੀਆਂ ਹੋਣ ਜਿਹੜੀਆਂ ਤੁਹਾਡੇ ਨਾਲ ਹੁਣ ਹੋਈ ਜਾਂਦੀਆਂ।
ਇਹ ਸਾਰੀਆਂ ਗੱਲਾਂ ਦੇ ਨਾਲ ਜੇਕਰ ਤੁਹਾਨੂੰ ਚੰਗਾ ਲੱਗਾ, ਵੈਲ ਐਂਡ ਗੁੱਡ ਆ, ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਆਪਾਂ ਵੀਡੀਓ ਕਰਾਂਗੇ ਕੰਟੀਨਿਊ। ਇੰਨੀਆਂ ਗੱਲਾਂ ਦੇ ਨਾਲ ਮੈਂ ਇੱਥੇ ਵੀਡੀਓ ਨੂੰ ਖਤਮ ਕਰਦਾ। ਆਪਾਂ ਹੋਰ ਵੀ ਵੀਡੀਓ ਦੇ ਵਿੱਚ ਵਲੌਗਿੰਗ ਵੀ ਸਟਾਰਟ ਕਰਾਂਗੇ, ਟੂਰ ਵੀ ਕਰਾਂਗੇ ਕੰਟਰੀਆਂ ਦੇ ਹੋਰ ਪਾਸੇ ਦੇ ਵੀ, ਟਰੈਵਲ ਵੀ ਕਰਾਂਗੇ। ਤੇ ਤੁਹਾਨੂੰ ਜੇਕਰ ਮੇਰੀ ਜਰਨੀ ਤੋਂ ਕੁਝ ਸਿੱਖਣ ਨੂੰ ਮਿਲਦਾ ਤੇ ਬੜਾ ਹੀ ਧੰਨਵਾਦ ਆ, thank you ਆ। ਮੈਨੂੰ ਵੇਖ ਕੇ ਸਿੱਖਿਓ। ਫਿਰ ਮੈਂ ਤੁਹਾਨੂੰ ਅਗਲੀਆਂ ਵੀਡੀਓ ਵਿੱਚ ਦੱਸੂਗਾ ਮੈਂ ਕਿਵੇਂ ਕਿਵੇਂ 3 ਸਾਲ ਦਾ ਟਾਈਮ ਕੱਢਿਆ ਇੱਥੇ ਸਪੇਨ ਦੇ ਵਿੱਚ, ਕੀ ਕੀ ਹੋਇਆ, ਕਿਵੇਂ ਲਾਇਸੈਂਸ ਕੀਤਾ, ਕਿਵੇਂ ਮੈਂ PR ਲਈ ਤੇ ਕਿਵੇਂ ਮੈਨੂੰ TRC card ਪਹਿਲਾਂ ਮਿਲਿਆ ਸੀ। ਸਾਰੀਆਂ ਗੱਲਾਂ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਬੜੀਆਂ ਚੀਜ਼ਾਂ ਸਮਝ ਵਾਲੀਆਂ, ਉਹ ਗੱਲਾਂ ਤੁਸੀਂ ਸਮਝੋ, ਉਹ ਕਰਾਂਗੇ ਆਪਾਂ ਨੈਕਸਟ ਵੀਡੀਓ ਵਿੱਚ ਕਵਰ। ਤੇ thank you ਸਾਰਿਆਂ ਦਾ, ਧੰਨਵਾਦ। ਮਿਲਾਂਗੇ ਆਪਾਂ ਨਵੀਆਂ ਵੀਡੀਓ ਵਿੱਚ ਤੇ ਵੀਡੀਓ ਨੂੰ ਕਰਦਾ ਮੈਂ ਖਤਮ, ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ।